ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਉਂਦੇ 72 ਘੰਟਿਆਂ ਦੇ ਮੌਸਮ ਦੀ ਔਰ ਅੱਜ ਰਾਤ ਦੇ ਮੌਸਮ ਦੀ। ਸੋ ਇਸ ਲਈ ਦੀਆਂ ਜੋ ਲਾਈਵ ਤਾਜ਼ਾ ਜੋ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਵੱਡੇ ਪੱਧਰ ਤੇ ਮੌਨਸੂਨ ਦੀਆਂ ਸਰਗਰਮੀਆਂ ਵੇਖਣ ਨੂੰ ਮਿਲਣੀਆਂ ਨੇ, ਭਾਵੇਂ ਉਹ ਪਹਾੜਾਂ ਦੇ ਖੇਤਰ ਨੇ, ਭਾਵੇਂ ਉਹ ਮੈਦਾਨ ਨੇ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਜਿਹੜੇ ਆ ਜਾਰੀ ਨੇ। ਅੱਜ ਤੜਕੇ ਸਵੇਰ ਤੋਂ ਕਾਰਵਾਈਆਂ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੀਆਂ ਜਾਰੀ ਨੇ ਵੱਖ-ਵੱਖ ਖੇਤਰਾਂ ਦੇ ਵਿੱਚ। ਸੋ ਅੱਜ ਰਾਤ ਵੀ ਇਹ ਹਲਕੇ ਟੁੱਟਵੇਂ ਮੀਂਹ ਦੀਆਂ ਕਾਰਵਾਈਆਂ ਇਸੇ ਤਰ੍ਹਾਂ ਵੇਖਣ ਨੂੰ ਮਿਲ ਸਕਦੀਆਂ ਨੇ ਤੇ ਕੱਲ੍ਹ ਤੜਕੇ ਸਵੇਰੇ ਮੁੜ ਤੋਂ ਬੱਦਲ ਬਣਨ ਦੇ ਆਸਾਰ ਹੋਣਗੇ। ਕੱਲ੍ਹ ਵੀ ਮੀਂਹ ਦੇ ਆਸਾਰ ਜਿਹੜੇ ਆ ਕੱਲ੍ਹ ਦਿਨ ਦੇ ਵਿੱਚ ਇਸੇ ਤਰ੍ਹਾਂ ਟੁੱਟਵੇਂ ਚੱਲਦੇ ਰਹਿਣ ਦੇ ਆਸਾਰ ਨੇ ਜੀ। ਅਗਲੇ 48 72 ਘੰਟੇ ਦੇ ਵਿੱਚ ਮੀਂਹਾਂ ਦੇ ਵਿੱਚ ਵਿੱਚ ਨੂੰ ਬ੍ਰੇਕ ਲੱਗੇਗੀ, ਯਾਨੀ ਕਿ ਕੱਲ੍ਹ ਮੀਂਹ ਦੇ ਆਸਾਰ ਨੇ, ਪਰਸੋਂ ਦੁਪਹਿਰ ਤੋਂ ਬਾਅਦ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ। ਉਸ ਤੋਂ ਬਾਅਦ 25 ਤੇ 26 ਤਰੀਕ ਨੂੰ ਬ੍ਰੇਕ 2 ਦਿਨਾਂ ਲਈ ਮੀਂਹਾਂ ਦੀ ਲੱਗ ਸਕਦੀ ਹੈ। ਉਸ ਤੋਂ ਬਾਅਦ 27 ਤਰੀਕ ਨੂੰ ਮੁੜ ਤੋਂ ਇੱਕ ਸਿਸਟਮ ਆ ਰਿਹਾ, ਪੱਛਮੀ ਸਿਸਟਮ, ਜਿਹਦੇ ਸਦਕਾ ਵੱਡੇ ਪੱਧਰ ਤੇ ਮੀਂਹਾਂ ਦੀ ਵਾਪਸੀ ਫਿਰ ਤੋਂ ਜਿਹੜੀ ਆ ਸੰਭਵ ਲੱਗਦੀ ਨਜ਼ਰ ਆ ਰਹੀ ਹੈ। ਇੱਕ ਨਜ਼ਰ ਜੇਕਰ ਤਾਜ਼ਾ ਅਪਡੇਟ ਤੇ ਲਾਈਏ ਜੋ ਜਾਰੀ ਕੀਤੀ ਅੱਜ ਮੌਸਮ ਵਿਭਾਗ ਨੇ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਅੱਜ ਤੇ ਕੱਲ੍ਹ ਦੇ ਲਈ ਹੈਵੀ rain ਦੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਹੈ। ਉਸ ਤੋਂ ਬਾਅਦ 25, 26, 27 ਇਹਨਾਂ ਦਿਨਾਂ ਦੇ ਵਿੱਚ ਮੀਂਹਾਂ ਦੇ ਵਿੱਚ ਕਮੀ ਆਵੇਗੀ, ਪਰ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਟੁੱਟਵੇਂ ਤੌਰ ਤੇ ਵੇਖਣ ਨੂੰ ਮਿਲਣਗੇ। 28, 29, 30 ਇਹਨਾਂ ਦਿਨਾਂ ਦੇ ਵਿੱਚ ਮੁੜ ਤੋਂ ਮੀਂਹਾਂ ਦੀ ਵੱਡੇ ਪੱਧਰ ਤੇ ਵਾਪਸੀ ਹੋਏਗੀ। ਹੈਵੀ rain ਦੇ ਅਲਰਟ ਹੈ ਜਿਹੜੇ 28, 29 ਤੇ 30 ਜੁਲਾਈ ਨੂੰ ਜਾਰੀ ਕੀਤੇ ਜਾ ਚੁੱਕੇ ਨੇ, ਯਾਨੀ ਕਿ ਅਗਲੇ 48 ਘੰਟੇ ਮੀਂਹ ਜਾਰੀ ਰਹਿਣਗੇ। ਉਸ ਤੋਂ ਬਾਅਦ ਮੀਂਹਾਂ ਦੇ ਵਿੱਚ ਦੋ ਤਿੰਨ ਬ੍ਰੇਕ ਆਏਗੀ 2-3 ਦਿਨਾਂ ਦੀ। ਉਸ ਤੋਂ ਬਾਅਦ ਫਿਰ ਤੋਂ ਮੀਂਹ ਇੱਕ ਵਾਰ ਫਿਰ ਤੋਂ ਕਬਜ਼ਾ ਕਰਨਗੇ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੇਖਣ ਨੂੰ ਮਿਲ ਸਕਦੇ ਨੇ। ਸੋ ਇਹ ਸਿਲਸਿਲਾ ਇਸੇ ਤਰ੍ਹਾਂ ਜੁਲਾਈ ਦੇ ਅਖੀਰ ਤੱਕ ਚੱਲਦਾ ਰਹਿਣਾ ਜੀ। ਉਸ ਤੋਂ ਬਾਅਦ ਜੋ ਵੀ ਅਪਡੇਟਸ ਹੋਣਗੀਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਧੰਨਵਾਦ।